ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਸ਼ਹਿਰ ਵਸਾਇਆ। ਗੁਰੂ ਰਾਮਦਾਸ ਮਹਾਰਾਜ ਜੀਆਂ ਕੋਲ ਗੁਰਤਾ ਗੱਦੀ ਤੇ ਬਹੁਤ ਘੱਟ ਸਮਾਂ ਸੀ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਬਾਬਾ ਬੁੱਢਾ ਸਾਹਿਬ ਭਾਈ ਗੁਰਦਾਸ ਜੀ ਨੂੰ ਹੁਕਮ ਕੀਤਾ, ਕਹਿੰਦੇ ਭਾਈ ਗੁਰਦਾਸ ਜੀ ਕੰਮ ਬਹੁਤ ਹੈ ਤੇ ਵਕਤ ਆਪਣੇ ਕੋਲ ਥੋੜਾ ਹੈ, ਐਂ ਕਰੋ ਕੁਝ ਬੰਦੇ ਦਿਹਾੜੀ ਤੇ ਰੱਖ ਲਓ। ਕਹਿੰਦੇ ਮਹਾਰਾਜ ਸੱਤ ਵਚਨ, ਕਿਉਂਕਿ ਸਿੱਖ ਤਾਂ ਸੇਵਾ ਕਰਦੇ ਹੀ ਸੀ, ਪਰ ਕੋਈ ਦੋ ਘੰਟੇ, ਕੋਈ ਚਾਰ ਘੰਟੇ, ਕੋਈ ਛੇ ਘੰਟੇ ਸੇਵਾ ਕਰਦਾ। ਪਾਤਸ਼ਾਹ ਨੇ ਕਿਹਾ ਕਾਰਜ ਬਹੁਤ ਵੱਡਾ ਹੈ, ਭਾਈ ਦਿਹਾੜੀ ਉੱਤੇ ਬੰਦੇ ਰੱਖ ਲਓ। ਮਹਾਰਾਜ ਸੱਤ ਵਚਨ। ਤਾਂ ਕੁਝ ਬੰਦੇ ਦਿਹਾੜੀ ਉੱਤੇ ਰੱਖਦੇ, ਆਲੇ ਦੁਆਲੇ ਕਹਿ ਦਿੱਤਾ ਭਾਈ ਜੇ ਕੋਈ ਦਿਹਾੜੀ ਤੇ ਲੱਗਣਾ ਚਾਹੁੰਦਾ ਉਹਨੂੰ ਪੈਸੇ ਵੀ ਮਿਲਣਗੇ। ਬੜੇ ਬੰਦੇ ਲੱਗ ਗਏ। ਇੱਕ ਬਹੁਤ ਗਰੀਬ ਮੁਸਲਮਾਨ, ਉਹਦੇ ਕੋਲ ਸਾਧ ਸੰਗਤ ਗੱਡਾ ਹੈ ਤੇ ਇੱਕ ਖੋਤੀ ਹੈ, ਉਹ ਗੱਡੇ ਉੱਤੇ ਭਾਰ ਢੋਣ ਦਾ ਕੰਮ ਕਰਦਾ ਹੈ ਤੇ ਸਾਧ ਸੰਗਤ ਉਹ ਆਪਣਾ ਗੱਡਾ ਖੋਤੀ ਲੈ ਕੇ ਸੇਵਾ ਵਿੱਚ ਹਾਜ਼ਰ ਹੋ ਗਿਆ ਦਿਹਾੜੀ ਉੱਤੇ। ਸਵੇਰ ਤੋਂ ਸ਼ਾਮ ਤੱਕ ਇੱਟਾਂ ਢੋਂਦਾ ਹੈ, ਭਾਰ ਢੋਂਦਾ ਹੈ ਤੇ ਸ਼ਾਮਾਂ ਨੂੰ ਪੈਸੇ ਲੈਂਦਾ ਹੈ, ਆਪਣੇ ਘਰ ਚਲਿਆ ਜਾਂਦਾ। ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ, ਜਿਹੜੇ ਬੰਦੇ ਦਿਹਾੜੀ ਤੇ ਸੀ ਉਹ ਬਾਬਾ ਬੁੱਢਾ ਸਾਹਿਬ ਜੀ ਦੇ ਕੋਲੋਂ ਸ਼ਾਮ ਨੂੰ ਪੈਸੇ ਲੈਂਦੇ ਨੇ। ਜਿਹੜੇ ਬੰਦੇ ਸੇਵਾ ਉੱਤੇ ਸਿੱਖ ਆਉਂਦੇ ਨੇ ਦੋ ਚਾਰ ਛੇ ਘੰਟੇ ਲਈ, ਉਹਨਾਂ ਨੂੰ ਗੁਰੂ ਰਾਮਦਾਸ ਮਹਾਰਾਜ ਆਪ ਆ ਕੇ ਪਿਆਰ ਤੇ ਪ੍ਰਸ਼ਾਦ ਦਿੰਦੇ ਨੇ। ਇਸ ਤਰ੍ਹਾਂ ਰੋਜ਼ ਚੱਲਦਾ ਰਿਹਾ। ਉਹ ਜਿਹੜਾ ਮੁਸਲਮਾਨ ਹੈ ਨੂਰਾ, ਉਹ ਨੂਰਾ ਮੁਸਲਮਾਨ ਰੋਜ਼ ਵੇਖਦਾ ਹੈ ਵੀ ਆਹ ਸਿੱਖ ਬੜੇ ਖੁਸ਼ ਰਹਿੰਦੇ ਨੇ ਜਿਹੜੇ ਪੈਸੇ ਨਹੀਂ ਲੈਂਦੇ, ਗੁਰੂ ਦੇ ਕੋਲੋਂ ਪਿਆਰ ਲੈ ਕੇ ਜਾਂਦੇ ਨੇ, ਕੋਈ ਦੋ ਘੰਟੇ ਕੋਈ ਚਾਰ ਘੰਟੇ। ਗ੍ਰਸਤੀ ਬੰਦਾ ਆਪਣੀ ਕਿਰਤ ਵਿੱਚੋਂ ਸਮਾਂ ਕੱਢ ਕੇ ਸੇਵਾ ਕਰਦੇ ਨੇ। ਇਹਨਾਂ ਦੇ ਚਿਹਰੇ ਤੇ ਖੁਸ਼ੀ ਵੱਖਰੀ ਹੈ, ਇਹਨਾਂ ਦੇ ਘਰ ਵਿੱਚ ਖੇੜਾ ਵੱਖਰਾ ਹੈ। ਸਾਧ ਸੰਗਤ ਬਾਣੀ ਪੜ੍ਹਨ ਵਾਲਾ ਸਿੱਖ ਹੋਵੇ ਨਾ, ਉਹਦੇ ਚਿਹਰੇ ਤੇ ਖੁਸ਼ੀ ਵੱਖਰੀ ਹੁੰਦੀ ਹੈ। ਗੁਰਸਿੱਖਾਂ ਦਾ ਘਰ ਵੇਖਿਓ, ਜਿੱਥੇ ਲੋਕ ਅੰਮ੍ਰਿਤ ਵੇਲੇ ਉੱਠਦੇ ਨੇ, ਉਹਨਾਂ ਦੇ ਘਰ ਦੀ ਨੁਹਾਰ ਹੀ ਹੋਰ ਹੋ ਜਾਂਦੀ ਹੈ। ਖੈਰ, ਸ਼੍ਰੀ ਗੁਰੂ ਰਾਮਦਾਸ ਮਹਾਰਾਜ ਰੋਜ਼ ਬਖਸ਼ਿਸ਼ ਕਰਦੇ ਰਹੇ। ਅੱਜ ਨੂਰੇ ਮੁਸਲਮਾਨ ਦੇ ਮਨ ਚ ਆਇਆ, ਮੈਂ ਰੋਜ਼ ਪੈਸੇ ਕਮਾਉਣਾ, ਬੁੱਢਾ ਹੋ ਚੱਲਿਆ, ਮੇਰੇ ਘਰ ਵਿੱਚੋਂ ਦਲਿੱਦਰ, ਗਰੀਬੀ, ਕੱਲ ਕਲੇਸ਼ ਨਹੀਂ ਮੁੱਕਿਆ। ਉਹਦੇ ਘਰ ਵਿੱਚ ਕਲੇਸ਼ ਰਹਿੰਦਾ ਸੀ, ਦੋ ਉਹਦੀਆਂ ਬੇਗਮਾਂ ਨੇ, ਅੱਠ ਦਸ ਬੱਚੇ ਨੇ, ਘਰ ਵਿੱਚ ਕਲੇਸ਼, ਗਰੀਬੀ, ਦਲਿੱਦਰ ਸਭ ਕੁਝ ਹੈ। ਜਿਵੇਂ ਜਿਵੇਂ ਬੱਚੇ ਵੱਡੇ ਹੁੰਦੇ ਕਲੇਸ਼ ਵੱਧਦਾ। ਅੱਜ ਉਹਦੇ ਮਨ ਚ ਆਇਆ ਵੀ ਮੈਂ ਵੀ ਸੇਵਾ ਕਰਕੇ ਵੇਖਾਂ, ਪੈਸੇ ਰੋਜ਼ ਲੈ ਕੇ ਜਾਂਦਾ, ਅੱਜ ਗੁਰੂ ਰਾਮਦਾਸ ਮਹਾਰਾਜ ਦੇ ਕੋਲੋਂ ਪਿਆਰ ਲੈ ਕੇ ਜਾਣਾ। ਕਹਿੰਦੇ ਅੱਜ ਉਹਨੇ ਸ਼ਾਮਾਂ ਨੂੰ ਦਿਹਾੜੀ ਪੂਰੀ ਕੀਤੀ, ਲਾਈਨ ਬਦਲ ਲਈ। ਅੱਜ ਬਾਬਾ ਬੁੱਢਾ ਸਾਹਿਬ ਕੋਲੋਂ ਪੈਸੇ ਲੈਣ ਨਹੀਂ, ਸ੍ਰੀ ਗੁਰੂ ਰਾਮਦਾਸ ਮਹਾਰਾਜ ਤੋਂ ਪਿਆਰ ਲੈਣ ਵਾਸਤੇ ਖਲੋ ਗਿਆ। ਜਦੋਂ ਲਾਈਨ ਵਿੱਚ ਲੱਗਾ, ਸ੍ਰੀ ਗੁਰੂ ਰਾਮਦਾਸ ਮਹਾਰਾਜ ਉਹਨੂੰ ਪਿਆਰ ਤੇ ਪ੍ਰਸ਼ਾਦ ਦੇਣ ਲੱਗੇ ਤਾਂ ਮਹਾਰਾਜ ਰੁਕ ਗਏ। ਕਹਿੰਦੇ ਤੂੰ ਤਾਂ ਦਿਹਾੜੀ ਤੇ ਨਹੀਂ ਲੱਗਾ ਹੋਇਆ ਬਈ?
ਕਿਉਂਕਿ ਰੋਜ਼ ਵਾਲੇ ਸਿੱਖਾਂ ਦਾ ਪਤਾ ਹੁੰਦਾ। ਮਹਾਰਾਜ ਕਹਿੰਦੇ ਭਾਈ ਤੂੰ ਤਾਂ ਦਿਹਾੜੀ ਤੇ ਲੱਗਾ ਹੋਇਆ। ਤਾਂ ਉਹ ਨੂਰਾ ਮੁਸਲਮਾਨ ਹੱਥ ਜੋੜ ਕੇ ਕਹਿੰਦਾ ਨਿਮਰਤਾ ਨਾਲ, ਕਹਿੰਦਾ ਮਹਾਰਾਜ ਹੈ ਮੈਂ ਦਿਹਾੜੀ ਤੇ ਲੱਗਾ, ਪਰ ਮਹਾਰਾਜ ਅੱਜ ਦਿਹਾੜੀ ਨਹੀਂ ਲੈਣੀ, ਅੱਜ ਦਿਹਾੜੀ ਦੇ ਪੈਸੇ ਨਹੀਂ, ਅੱਜ ਤੁਹਾਤੋਂ ਪਿਆਰ ਲੈ ਕੇ ਜਾਣਾ। ਮਹਾਰਾਜ ਇੱਕ ਦਿਨ ਦੀ ਮੇਰੀ ਸੇਵਾ ਪ੍ਰਵਾਨ ਕਰੋ, ਅੱਜ ਮਹਾਰਾਜ ਮੈਨੂੰ ਪਿਆਰ ਤੇ ਪ੍ਰਸ਼ਾਦ ਦਿਓ, ਮੇਰੀ ਇੱਕ ਦਿਨ ਦੀ ਸੇਵਾ ਪ੍ਰਵਾਨ ਕਰੋ। ਤਾਂ ਸ੍ਰੀ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਭਾਈ ਮੰਗ ਕੀ ਚਾਹੀਦਾ ਫਿਰ ਇੱਕ ਦਿਨ ਦੀ ਸੇਵਾ ਲਈ? ਕਹਿੰਦਾ ਮਹਾਰਾਜ ਘਰ ਵਿੱਚ ਦਲਿੱਦਰ ਬੜਾ ਹੈ, ਗਰੀਬੀ ਬਹੁਤ ਹੈ, ਕੱਲ ਕਲੇਸ਼ ਰਹਿੰਦਾ ਹੈ, ਮਹਾਰਾਜ ਕਿਰਪਾ ਕਰਕੇ ਦਲਿੱਦਰ ਗਰੀਬੀ ਕੱਲ ਕਲੇਸ਼ ਮੁਕਾ ਦਿਓ, ਸਾਰੀ ਉਮਰ ਗਰੀਬੀ ਚ ਲੰਘ ਚੱਲੀ ਹੈ। ਸ੍ਰੀ ਗੁਰੂ ਰਾਮਦਾਸ ਮਹਾਰਾਜ ਦਇਆ ਦੇ ਘਰ ਵਿੱਚ ਆਏ, ਪਾਤਸ਼ਾਹ ਨੇ ਕਿਹਾ ਜਾ ਤੇਰੇ ਘਰ ਚੋਂ ਦਲਿੱਦਰ ਗਰੀਬੀ ਕੱਲ ਕਲੇਸ਼ ਖਤਮ ਹੋਏਗਾ, ਤੇਰੀ ਇੱਕ ਦਿਨ ਦੀ ਸੇਵਾ ਪ੍ਰਵਾਨ ਹੈ, ਜਾ ਨੂਰਿਆ ਇੱਕ ਦਿਨ ਵਕਤ ਆਉਣਾ ਤੇਰੇ ਘਰ ਚੋਂ ਦਲਿੱਦਰ ਗਰੀਬੀ ਮਿਟ ਜਾਏਗੀ, ਤੇਰੀ ਇੱਕ ਦਿਨ ਦੀ ਸੇਵਾ ਪ੍ਰਵਾਨ ਹੈ, ਕਿਤੇ ਰਾਜ ਵੀ ਭੋਗੇਗਾ ਤੂੰ। ਇੰਨੀਆਂ ਬਖਸ਼ਿਸ਼ ਕਹਿੰਦੇ ਕਿਤੇ ਰਾਜ ਵੀ ਭੋਗੇਗਾ ਤੂੰ। ਸ਼੍ਰੀ ਗੁਰੂ ਰਾਮਦਾਸ ਮਹਾਰਾਜ ਤੋਂ ਜਦੋਂ ਇਹ ਬਖਸ਼ਿਸ਼ਾਂ ਲੈ ਕੇ ਮੁੜਿਆ ਨਾ, ਇਹਨੇ ਬਾਹਰ ਆ ਕੇ ਗੱਡਾ ਜੋੜਿਆ। ਜਦੋਂ ਖੋਤੀ ਗੱਡੇ ਨਾਲ ਜੋੜ ਕੇ ਤੁਰਨ ਲੱਗਾ, ਇਹਦੇ ਮਨ ਵਿੱਚ ਫੁਰਨਾ ਖਿਆਲ ਆ ਗਿਆ। ਇਹਦਾ ਮਨ ਕਹਿੰਦਾ ਉਹ ਨੂਰਿਆ ਤੂੰ ਕਿੰਨਾ ਸਵਾਰਥੀ ਬੰਦਾ ਓਏ, ਆਪਣੇ ਲਈ ਪੈਸਾ ਮੰਗ ਲਿਆ, ਗਰੀਬੀ ਦਲਿੱਦਰ ਮਿਟ ਜਾਏ, ਅਮੀਰੀ ਆ ਜਾਏ, ਪੁੱਤਾਂ ਧੀਆਂ ਲਈ ਸਭ ਕੁਝ ਮੰਗ ਲਿਆ, ਪਰ ਸੱਜਣਾ ਜਿਹਨੇ ਤੇਰਾ ਲੇਖਾ ਦਿੱਤਾ ਹੈ, ਕਿੰਨਿਆਂ ਸਾਲਾਂ ਤੋਂ ਭਾਰ ਢੋ ਢੋ ਕੇ ਤੇਰੇ ਬੱਚੇ ਪਾਲੇ ਨੇ, ਆ ਖੋਤੀ ਵਿਚਾਰੀ ਇਹਦੇ ਵਾਸਤੇ ਮੰਗਿਆ ਹੀ ਨਹੀਂ ਕੁਛ, ਆਪਣੇ ਜਾਨਵਰ ਲਈ ਕੁਛ ਵੀ ਨਹੀਂ ਮੰਗਿਆ, ਆਪਣੇ ਲਈ ਆਪਣੇ ਬੱਚਿਆਂ ਲਈ ਸਭ ਕੁਝ ਮੰਗ ਲਿਆ, ਇਹਨੇ ਤੇਰਾ ਲੇਖਾ ਦਿੱਤਾ, ਬੱਚੇ ਪਾਲੇ ਨੇ। ਮਨ 'ਚ ਖਿਆਲ ਆ ਗਿਆ ਤੇ ਸਾਧ ਸੰਗਤ ਉਸੇ ਵਕਤ ਫਿਰ ਮੁੜ ਗਿਆ, ਜਾ ਕੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਨੂੰ ਪਰਕਰਮਾ ਵਿੱਚ ਹੀ ਮਿਲ ਪਿਆ। ਸਤਿਗੁਰੂ ਕਹਿੰਦੇ ਭਾਈ ਹੁਣ ਦੱਸ ਕੀ ਗੱਲ ਹੈ? ਕਹਿੰਦਾ ਮਹਾਰਾਜ ਮੇਰਾ ਤਾਂ ਭਲਾ ਕਰਤਾ, ਜਿਹਨੇ ਮੇਰਾ ਲੇਖਾ ਦਿੱਤਾ, ਭਾਰ ਢੋ ਢੋ ਕੇ ਉਹ ਖੋਤੀ ਨੇ ਮੇਰੇ ਬੱਚੇ ਪਾਲੇ ਨੇ, ਮਹਾਰਾਜ ਮੇਰੇ ਜਾਨਵਰ ਦਾ ਭਲਾ ਕਰੋ। ਸਤਿਗੁਰੂ ਹੱਸ ਪਏ, ਕਹਿਣ ਲੱਗੇ ਪਹਿਲਾ ਬੰਦਾ ਜਿਹੜਾ ਜਾਨਵਰ ਦਾ ਭਲਾ ਮੰਗ ਰਿਹਾ ਹੈ। ਸਾਧ ਸੰਗਤ ਮਾਫ ਕਰਿਓ, ਲੋਕ ਸਵਾਰਥੀ ਨੇ, ਆਪਣੇ ਪੁੱਤਾਂ ਧੀਆਂ ਦਾ ਸਭ ਲੋਕ ਭਲਾ ਮੰਗਦੇ ਨੇ। ਇੱਥੇ ਲੋਕ ਚਾਰ ਚਾਰ ਪੰਜ ਪੰਜ ਸਾਲ ਗਾਵਾਂ ਦਾ ਦੁੱਧ ਪੀ ਕੇ ਬਾਅਦ ਵਿੱਚ ਛੱਡ ਦਿੰਦੇ ਨੇ, ਉਸ ਦੁੱਧ ਨਾਲ ਆਪਣੇ ਬੱਚੇ ਪਾਲ ਲੈਣਗੇ, ਬਾਅਦ ਵਿੱਚ ਉਹ ਪਸ਼ੂਆਂ ਨੂੰ ਛੱਡ ਦਿੰਦੇ ਨੇ। ਕਦੇ ਵਕਤ ਸੀ, ਮੈਂ ਵੀ ਪਿੰਡਾਂ ਨਾਲ ਸੰਬੰਧ ਰੱਖਦਾ, ਸਾਧ ਸੰਗਤ ਹਰ ਸਾਲ ਪਿੰਡਾਂ ਵਿੱਚ ਲੰਗਰ ਲਾਉਣਾ, ਜੱਗ ਕਰਨਾ, ਅਖੰਡ ਪਾਠ ਸਾਹਿਬ ਕਰਾਉਣਾ। ਉਹ ਪਿੰਡ ਵਾਲੇ ਪਤਾ ਕਾਹਦਾ ਕਰਾਉਂਦੇ ਸੀ? ਮਾਲ ਜੰਤ ਜੀਆ ਜੰਤ ਡੰਗਰ ਦਾ ਭਲਾ, ਭਲੇ ਵਾਸਤੇ। ਕਹਿਣਾ ਮਾਲ ਜੰਤ ਜੀਆ ਜੰਤ, ਜਿਹਨੇ ਪਸ਼ੂ ਰੱਖੇ ਆ, ਭਾਈ ਪਸ਼ੂਆਂ ਦਾ ਭਲਾ ਹੋਵੇ, ਉਹ ਸਾਨੂੰ ਦੁੱਧ ਦਿੰਦੇ ਨੇ। ਪਸ਼ੂਆਂ ਨਾਲੇ ਉਦੋਂ ਹਲ ਵਾਹੁੰਦੇ ਸੀ ਲੋਕ। ਹੁਣ ਲੋਕਾਂ ਭਲਾ ਮੰਗਣਾ ਬੰਦ ਕਰ ਦਿੱਤਾ ਹੈ। ਧਰਮ ਇਸੇ ਲਈ ਬਹੁਤ ਘੱਟ ਮਾਤਰਾ ਵਿੱਚ ਰਹਿ ਗਿਆ, ਕਿਉਂਕਿ ਲੋਕ ਧਰਮ ਦਾ ਕਰਮ ਕਰਨੋਂ ਹਟ ਗਏ, ਲੋਕਾਂ ਦਾ ਧਰਮ ਨਹੀਂ ਰਿਹਾ। ਮਾਫ ਕਰਿਓ, ਅੱਗੇ ਕਣਕ ਝੋਨਾ ਜਦੋਂ ਹਾੜੀ ਸੋਣੀ ਫਸਲ ਆਉਣੀ ਨਾ, ਸਿਆਣੇ ਬੰਦਿਆਂ ਕਹਿਣਾ ਵੀ ਪਹਿਲਾਂ ਦੋ ਬੋਰੀਆਂ ਭਰ ਕੇ ਰੱਖ ਲਓ, ਲੰਗਰ ਵਿੱਚ ਪਾਉਣੀ ਹੈ, ਇੱਕ ਬੋਰੀ ਉੱਥੇ ਦਰਬਾਰ ਸਾਹਿਬ ਭੇਜਣੀ ਹੈ, ਇੱਕ ਕਾਰ ਸੇਵਾ ਵਾਲਿਆਂ ਨੂੰ। ਫਿਰ ਵਿੱਚੋਂ ਮਾਈ ਨੇ ਪਹਿਲਾਂ ਕਢਾ ਲੈਣੇ, ਕਹਿਣਾ ਇਹ ਝੋਨੇ ਦੇ ਚੌਲ ਕੱਢ ਕੇ ਪਹਿਲਾਂ ਮੈਂ ਲੰਗਰ ਵੀ ਛਕਾਉਣਾ ਪੰਜਾਂ ਸਿੰਘਾਂ ਨੂੰ। ਧਰਮ ਦਾ ਕਰਮ ਸੀ ਨਾ। ਹੁਣ ਕਿਹੜਾ ਬੰਦਾ ਕੱਢ ਕੇ ਰੱਖਦਾ? ਮੈਨੂੰ ਮਾਫ ਕਰਿਓ, ਜਿਹੜੇ ਪਾਣੀ ਨਾਲ ਫਸਲਾਂ ਪਲਦੀਆਂ ਨੇ, ਇਹਦੇ ਵਿੱਚ ਗੁੱਸਾ ਨਾ ਕਰਿਓ। ਆਪਾਂ ਠੀਕ ਹੈ ਕਈ ਵਾਰ ਕਹਿੰਦੇ ਹਾਕਮ ਇਦਾਂ ਦੇ ਆ ਗਏ, ਰਾਜੇ ਇਦਾਂ ਦੇ ਆ ਗਏ, ਇਹ ਸੰਕਟ ਕਿਸਾਨੀ ਤੇ ਕਿਉਂ ਵਧਿਆ? ਅਸੀਂ ਧਰਮ ਕਮਾਉਣਾ ਬੰਦ ਕਰ ਦਿੱਤਾ। ਗੁਸਤਾਖੀ ਮਾਫ, ਜਿਹੜੇ ਪਾਣੀ ਨਾਲ ਫਸਲ ਪਲਦੀ ਹੈ ਨਾ, ਅੱਗੇ ਲੋਕ ਖੂਹਾਂ ਤੇ ਦੀਵਾ ਜਗਾਉਂਦੇ ਸੀ, ਪਾਣੀ ਦੇ ਰੱਬ ਨਾਲ ਸ਼ੁਕਰਾਨਾ ਕਰਨਾ ਦਾਤਾ, ਇਹ ਪਾਣੀ ਸਾਡੇ ਵਾਸਤੇ ਪਵਨ ਗੁਰੂ ਪਾਣੀ ਪਿਤਾ। ਹੁਣ ਉਹਨਾਂ ਮੋਟਰਾਂ ਤੇ ਬਹਿ ਕੇ ਉਸੇ ਪਾਣੀ ਨਾਲ ਸ਼ਰਾਬਾਂ ਪੀਂਦੇ ਆ। ਕਿਹੜਾ ਧਰਮ ਕਮਾਉਂਦਾ ਹੈ? ਪਹਿਲਾਂ ਕਣਕ ਝੋਨਾ ਮੰਡੀ ਭੇਜਣ ਤੋਂ ਪਹਿਲਾਂ ਧਰਮ ਵਾਸਤੇ ਕੱਢਣਾ ਇੱਕ ਦੋ ਬੋਰੀ, ਹੁਣ ਤਾਂ ਸਿੱਧੀਆਂ ਟਰਾਲੀਆਂ ਭਰਦੀਆਂ ਨੇ ਤੇ ਮਾਫ ਕਰਿਓ ਸਿੱਧਾ ਹੀ ਫਿਰ ਮੰਡੀ ਜਾਂਦਾ। ਉਹ ਵੇਚਣ ਤੋਂ ਬਾਅਦ ਆੜ੍ਹਤੀਏ ਤੋਂ ਪੈਸੇ ਲੈ ਕੇ, ਗੁਸਤਾਖੀ ਮਾਫ, ਕੋਈ ਪ੍ਰਸ਼ਾਦ ਕੋਈ ਮਿੱਠਾ ਘਰ ਨੂੰ ਲੱਡੂ ਨਹੀਂ ਲੈ ਕੇ ਆਉਂਦਾ। ਜਿਹੜਾ ਵੇਚ ਕੇ ਆਉਂਦਾ ਉਹ ਪਹਿਲਾਂ ਹੀ ਵੇਖਦਾ ਵੀ ਠੇਕਾ ਕਿੱਥੇ ਹੈ, ਪਹਿਲਾਂ ਦੋ ਬੋਤਲਾਂ ਫੜ ਲਈਏ। ਜਦੋਂ ਤੁਸੀਂ ਧਰਮ ਇਦਾਂ ਦਾ ਕਮਾਉਣਾ ਬੰਦ ਕਰ ਦਿੱਤਾ, ਇਹ ਕੁਕਰਮਾਂ ਕਰਕੇ ਅਸੀਂ ਸੰਕਟ ਵਿੱਚ ਆਏ ਹਾਂ, ਕਿਉਂਕਿ ਧਰਮ ਕਮਾਉਣਾ ਹੀ ਬੰਦ ਕਰ ਦਿੱਤਾ। ਅਸੀਂ ਭਗਤੀ ਨਹੀਂ ਕਰ ਸਕਦੇ ਗ੍ਰਸਤੀ ਲੋਕ। ਕਿਹੜਾ ਬੰਦਾ ਚੌਂਕੜਾ ਮਾਰ ਕੇ ਸਵਾ ਘੰਟਾ ਨਾਮ ਜਪੇਗਾ? ਨਹੀਂ ਜਪਦੇ। ਪਰ ਇੰਨਾ ਛੋਟਾ ਛੋਟਾ ਧਰਮ ਕਮਾਈ ਜਾਓ, ਤੁਹਾਡੇ ਪਰਿਵਾਰ ਦਾ ਭਲਾ ਰਹੇਗਾ। ਅਸੀਂ ਛੋਟੇ ਛੋਟੇ ਧਰਮ ਦੇ ਕਰਮ ਵੀ ਛੱਡ ਦਿੱਤੇ। ਅੱਜ ਜਦੋਂ ਉਹ ਨੂਰਾ ਮੁਸਲਮਾਨ ਕਹਿੰਦਾ ਨਾ, ਮਹਾਰਾਜ ਮੇਰੇ ਜਾਨਵਰ ਦਾ ਵੀ ਭਲਾ ਕਰ ਦਿਆ। ਸਤਿਗੁਰੂ ਬੜੇ ਖੁਸ਼ ਹੋਏ, ਕਹਿੰਦੇ ਭਾਈ ਤੂੰ ਆਪਣੇ ਜਾਨਵਰ ਦਾ ਭਲਾ ਮੰਗਿਆ। ਪ੍ਰਸੰਨ ਹੋ ਕੇ ਸਤਿਗੁਰੂ ਬੋਲੇ, ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਜਾ ਤੇਰੇ ਨਾਲ ਨਾਲ ਤੇਰੀ ਖੋਤੀ ਦਾ ਵੀ ਭਲਾ, ਤੇਰੇ ਨਾਲ ਜਾ ਨੂਰਿਆ ਮੁਸਲਮਾਨ, ਤੇਰੇ ਨਾਲ ਨਾਲ ਤੇਰੀ ਖੋਤੀ ਜਾਨਵਰ ਦਾ ਵੀ ਭਲਾ। ਤੇ ਇਤਿਹਾਸ ਕਹਿੰਦਾ ਉਹਦੇ ਦਿਨ ਬਦਲਣੇ ਸ਼ੁਰੂ ਹੋ ਗਏ, ਉਹਦੀ ਕਮਾਈ ਵਿੱਚ ਬਰਕਤ ਪੈਣ ਲੱਗ ਪਈ, ਉਹਦੇ ਘਰ ਵਿੱਚੋਂ ਕੱਲ ਕਲੇਸ਼ ਮਿਟ ਗਿਆ। ਗੁਰੂ ਨੇ ਕਿਹਾ ਭਾਈ ਅੱਲਾ ਦਾ ਨਾਮ ਘਰ ਵਿੱਚ ਸਵੇਰੇ ਉੱਠ ਕੇ ਜਪਿਆ ਕਰ, ਉਹਦੇ ਘਰ ਵਿੱਚ ਕੱਲ ਕਲੇਸ਼ ਮਿਟਣ ਲੱਗ ਪਏ। ਰੱਬ ਦਾ ਨਾਮ ਘਰ ਵਿੱਚ ਪੰਜ ਮਿੰਟ ਵੀ ਰੋਜ਼ ਉੱਠ ਕੇ ਜਪਣ ਲੱਗ ਜਾਓ ਨਾ, ਗੁਰੂ ਨੇ ਲਿਖ ਕੇ ਦਿੱਤਾ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕੱਲ ਕਲੇਸ਼ ਤਨ ਮਾਹੇ ਮਿਟਾਵੋ। ਜਿਹੜੇ ਦੁੱਖ ਆਏ ਨੇ ਉਹ ਰੱਬ ਨੇ ਨਹੀਂ ਦਿੱਤੇ, ਉਹ ਸਾਡੀ ਆਪਣੀ ਗਲਤੀ ਹੈ। ਕਿਉਂ? ਅਸੀਂ ਰੱਬ ਦਾ ਨਾਮ ਜਪਣਾ ਭੁੱਲ ਗਏ। ਜਿਹਨੇ ਦਾਤਾਂ ਸੁੱਖ ਤੇ ਤੰਦਰੁਸਤੀ ਦਿੱਤੀ ਹੈ ਉਹਨੂੰ ਜਪਣਾ ਬੰਦ ਕਰ ਦਿੱਤਾ। ਇਸੇ ਲਈ ਮਹਾਰਾਜ ਨੇ ਬਚਨ ਕਹੇ, ਭਾਈ ਤੈਨੂੰ ਦੁੱਖ ਹੀ ਤਾਂ ਆਏ ਨੇ। ਮਹਾਰਾਜ ਕਿਉਂ? ਹਜ਼ੂਰ ਕਹਿੰਦੇ ਹਰ ਕੇ ਨਾਮ ਬਿਨਾ ਦੁੱਖ ਪਾਵੇ, ਤੂੰ ਦੁੱਖ ਤਾਂ ਪਾ ਰਿਹਾ ਕਿਉਂਕਿ ਨਾਮ ਨਹੀਂ ਜਪਦਾ ਘਰ ਵਿੱਚ। ਨਾ ਬੰਦਿਆਂ ਕੋਲੋਂ ਜਪਿਆ ਜਾਂਦਾ ਹੈ, ਨਾ ਬੱਚਿਆਂ ਕੋਲੋਂ, ਤੇ ਮਾਫ ਕਰਿਓ ਨਾ ਬੀਬੀਆਂ ਕੋਲੋਂ ਜਪਿਆ ਜਾਂਦਾ ਹੈ। ਅੱਗੇ ਪਹਿਲਾਂ ਬੀਬੀਆਂ ਮਾਈਆਂ ਵੀ ਬੜੀਆਂ ਧਰਮੀ ਸੀ, ਗੁੱਸਾ ਨਾ ਕਰਿਓ। ਸਾਡੀਆਂ ਦਾਦੀਆਂ ਜਦੋਂ ਪ੍ਰਸ਼ਾਦੇ ਬਣਾਉਣੇ ਤੇ ਮਾਵਾਂ ਨੇ ਪ੍ਰਸ਼ਾਦਾ ਬਣਾਉਣ ਤੋਂ ਪਹਿਲਾਂ ਥੋੜਾ ਜਿਹਾ ਆਟਾ ਕੱਢ ਕੇ ਰੱਖ ਲੈਣਾ। ਸਾਰੇ ਪ੍ਰਸ਼ਾਦਿਆਂ ਤੋਂ ਬਾਅਦ ਇੱਕ ਛੋਟੀ ਜਿਹੀ ਟਿੱਕੀ ਪ੍ਰਸ਼ਾਦਾ ਬਣਾਉਣਾ, ਉਹ ਛਕਣ ਤੋਂ ਪਹਿਲਾਂ ਬੱਚਿਆਂ ਨੂੰ ਕਹਿਣਾ, ਜਾ ਬੇਟਾ ਬਾਹਰ ਕੁੱਤੇ ਨੂੰ ਪਾਇਆ, ਜਾ ਬੇਟਾ ਉੱਪਰ ਪੰਛੀਆਂ ਨੂੰ ਪਾ ਦੇ। ਇਹ ਛੋਟੇ ਛੋਟੇ ਧਰਮ ਤੁਹਾਡੇ ਘਰਾਂ ਵਿੱਚ ਧਰਮ ਦੇ ਕਰਮ ਸੁੱਖ ਲਿਆਉਂਦੇ ਸੀ। ਅੱਜ ਕਿਹੜਾ ਕਰਦਾ ਹੈ? ਇਕੱਠਾ ਹੀ ਆਟਾ ਸਵੇਰੇ ਗੁੰਨ ਕੇ ਫਰਿੱਜਾਂ ਵਿੱਚ ਰੱਖ ਲੈਂਦੀਆਂ ਨੇ, ਬਸ ਜਦੋਂ ਲੋੜ ਪਵੇ ਉਦੋਂ ਗਿਣ ਕੇ। ਹੁਣ ਤਾਂ ਗਿਣ ਕੇ ਬਣਾਉਣ ਲੱਗ ਪਏ, ਤੁਸੀਂ ਕਿੰਨੇ ਪ੍ਰਸ਼ਾਦੇ ਛਕੋਗੇ, ਤੁਸੀਂ ਕਿੰਨੇ ਛਕੋਗੇ, ਰੋਟੀਆਂ ਗਿਣ ਕੇ। ਤੁਹਾਡੇ ਛਾਬਿਆਂ 'ਚ ਰੋਟੀ ਨਹੀਂ ਵਾਧੂ ਹੁੰਦੀ ਚੁੱਲ੍ਹੇ ਪਾਉਣ ਨੂੰ ਕੁੱਤਿਆਂ ਨੂੰ। ਸਾਧ ਸੰਗਤ ਛੋਟੇ ਛੋਟੇ ਧਰਮ ਬੰਦ ਕਰ ਦਿੱਤੇ ਕਮਾਉਣੇ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਨੂੰ ਸੋਝੀ ਆਵੇ। ਤੁਹਾਨੂੰ ਬੇਨਤੀ ਹੈ ਭੈਣੋ, ਜੇ ਆਪਣੇ ਘਰ ਦਾ ਭਲਾ ਚਾਹੁੰਦੇ ਹੋ, ਆਟਾ ਗੁੰਨਣ ਲੱਗਿਆਂ ਜ਼ਰੂਰ ਕਹਿ ਦਿਆ ਕਰੋ ਸਤਨਾਮ ਸ੍ਰੀ Waheguru. ਪ੍ਰਸ਼ਾਦਾ ਤਵੇ ਤੇ ਪਾਉਣ ਲੱਗਿਆਂ ਇੱਕ ਵਾਰ ਕਹਿ ਦਿਆ ਕਰੋ ਸਤਨਾਮ ਸ੍ਰੀ Waheguru. ਇੱਕ ਅੱਧਾ ਪ੍ਰਸ਼ਾਦਾ ਬਾਹਰ ਜੀਵ ਜੰਤੂ ਚਿੜੀਆਂ ਪੰਛੀਆਂ ਨੂੰ ਪਾ ਦਿਆ ਕਰੋ। ਇਹਦੇ ਨਾਲ ਤੁਹਾਡੇ ਘਰ ਵਿੱਚ ਧਰਮ ਦਾ ਸਾਧ ਸੰਗਤ ਜਾਗ ਲੱਗ ਜਾਏਗਾ। ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੋਈ, ਨੂਰੇ ਮੁਸਲਮਾਨ ਦੇ ਘਰੋਂ ਕਲੇਸ਼ ਮੁੱਕ ਗਿਆ, ਬਰਕਤਾਂ ਪੈਣ ਲੱਗ ਪਈਆਂ, ਪੈਸਾ ਆ ਗਿਆ। ਜਿਹੜਾ ਬੰਦਾ ਦੋ ਦੋ ਅੰਨੇ ਦੀ ਦਿਹਾੜੀ ਕਰਦਾ ਸੀ, ਪੰਜਵੇਂ ਪਾਤਸ਼ਾਹ ਵੇਲੇ ਤੱਕ ਉਹ ਸਰੀਰ ਵਿੱਚ ਰਿਹਾ ਬੁੱਢਾ ਹੋ ਕੇ, ਉਹਦੀ ਇੰਨੀ ਵਡਿਆਈ ਹੋਈ, ਤਰਨਤਾਰਨ ਸਾਹਿਬ ਤੋਂ ਲੈ ਕੇ ਨੂਰਦੀਨ ਦੀ ਸਰਾਂ ਉਹਦੇ ਭੱਠੇ ਬਣ ਗਏ। ਉਹਦੇ ਨਾਮ ਉੱਤੇ ਨੂਰਦੀਨ ਦੀ ਸਰਾਂ ਖੜੀ ਹੋ ਗਈ, ਜਿਹਨੂੰ ਲੋਕ ਨੂਰਾ ਮੁਸਲਮਾਨ ਦਿਹਾੜੀਦਾਰ ਕਹਿੰਦੇ ਸੀ। ਗੁਰੂ ਨੇ ਬਰਕਤਾਂ ਪਾਈਆਂ, ਭੱਠਿਆਂ ਦਾ ਮਾਲਕ ਹੋ ਗਿਆ, ਸਤਿਗੁਰ ਦੀਆਂ ਬਖਸ਼ਿਸ਼ਾਂ ਹੋ ਗਈਆਂ। ਉਹਨੇ ਗਰੀਬੀ ਵਿੱਚ ਰਾਜ ਭੋਗਿਆ, ਭਾਵ ਅਮੀਰੀ ਭੋਗੀ। ਉਹਦੇ ਬੱਚੇ ਘਰ ਸੁੱਖ ਪਰਿਵਾਰ ਦਲਿੱਦਰ ਖਤਮ ਹੋ ਗਿਆ ਸਭ ਕੁਝ। ਉਹਨੇ ਗੁਰੂ ਦਾ ਸ਼ੁਕਰਾਨਾ ਕੀਤਾ, ਬਿਰਧ ਹੋ ਕੇ ਗੁਰੂ ਦਾ ਸ਼ੁਕਰ ਕਰਦਿਆਂ ਇੱਕ ਦਿਨ ਮਰ ਗਿਆ। ਇਤਿਹਾਸ ਕਹਿੰਦਾ ਇਹ ਸਾਖੀ ਫਿਰ ਦਸਵੇਂ ਪਾਤਸ਼ਾਹ ਵੇਲੇ ਪ੍ਰਗਟ ਹੋਈ, ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਚੌਦਾਂ ਜੰਗਾਂ ਤੋਂ ਬਾਅਦ ਸਤਿਗੁਰੂ ਦਾ ਪਰਿਵਾਰ ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਜਫਰਨਾਮਾ ਪੜ੍ਹ ਕੇ ਬਾਦਸ਼ਾਹ ਔਰੰਗਜ਼ੇਬ ਮਰ ਗਿਆ। ਔਰੰਗਜ਼ੇਬ ਦੇ ਮਰਨ ਤੋਂ ਬਾਅਦ ਹਿੰਦੁਸਤਾਨ ਦੇ ਤਖਤ ਦਾ ਰੌਲਾ ਪੈ ਗਿਆ, ਲੜਾਈ ਕਲੇਸ਼ ਸ਼ੁਰੂ ਹੋ ਗਿਆ। ਦੋ ਤਿੰਨ ਧੜਿਆਂ ਦੇ ਵਿੱਚ ਉਹ ਤਖਤ ਦਾ ਜੰਗ ਸ਼ੁਰੂ ਹੋ ਗਿਆ। ਤਾਂ ਉਹ ਬਾਦਸ਼ਾਹ ਔਰੰਗਜ਼ੇਬ ਦਾ ਇੱਕ ਪੁੱਤਰ ਹੈ ਬਹਾਦਰ ਸ਼ਾਹ, ਉਹਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਮੇਰੀ ਮਦਦ ਕਰੋ, ਮੈਨੂੰ ਰਾਜ ਦਿਵਾਓ, ਮੇਰੇ ਪਿਓ ਦੀਆਂ ਗਲਤੀਆਂ ਭੁੱਲਾਂ ਨਾ ਚਿਤਾਰਿਓ, ਮੈਂ ਤੁਹਾਡੀ ਸ਼ਰਨ ਵਿੱਚ ਆਇਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਧ ਸੁਆਮੀ ਸੰਦਾ ਉਹਦੇ ਪਿਓ ਦੀ ਗਲਤੀ ਨਹੀਂ ਵਿਚਾਰੀ, ਬਹਾਦਰ ਸ਼ਾਹ ਦੀ ਮਦਦ ਕੀਤੀ। ਆਪਣੇ ਪਾਤਸ਼ਾਹ ਨੇ ਸਿੰਘਾਂ ਦੀ ਫੌਜ ਘੱਲੀ। ਦਿੱਲੀ ਦੀ ਜੰਗ ਤੋਂ ਬਾਅਦ ਉਹਨੂੰ ਹਿੰਦੁਸਤਾਨ ਦਾ ਬਾਦਸ਼ਾਹ ਬਣਾਇਆ। ਜਦੋਂ ਰਾਜਾ ਬਣ ਗਿਆ, ਸਤਿਗੁਰੂ ਨੰਦੇੜ ਸਾਹਿਬ ਜਾਂਦਿਆਂ ਆਗਰੇ ਰੁਕੇ। ਬਾਦਸ਼ਾਹ ਬਹਾਦਰ ਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸ਼ੁਕਰ ਕਰਨ ਆਇਆ, ਆਪਣੀਆਂ ਬੇਗਮਾਂ ਤੇ ਰਾਣੀਆਂ ਨੂੰ ਨਾਲ ਲੈ ਕੇ ਆਇਆ। ਨਮਸਕਾਰ ਕੀਤੀ, ਮਹਾਰਾਜ ਤੁਹਾਡਾ ਸ਼ੁਕਰਾਨਾ ਹੈ, ਤੁਸੀਂ ਮੇਰੀ ਮਦਦ ਕਰਕੇ ਮੈਨੂੰ ਰਾਜ ਦਵਾਇਆ। ਸਤਿਗੁਰਾਂ ਕਿਹਾ, ਭਾਈ ਤੈਨੂੰ ਰਾਜ ਦਿਵਾਉਣ ਦੇ ਦੋ ਕਾਰਨ ਨੇ। ਕਹਿੰਦੇ ਮਹਾਰਾਜ ਕਿਹੜੇ? ਕਹਿੰਦੇ ਇੱਕ ਤਾਂ ਇਹ ਹੈ ਵੀ ਤੂੰ ਗੁਰੂ ਦੀ ਸ਼ਰਨ ਲਈ ਹੈ, ਗੁਰੂ ਨਿਰਵੈਰ ਹੈ, ਕਿਸੇ ਨਾਲ ਵੈਰ ਨਹੀਂ। ਅਸੀਂ ਇਹ ਦੱਸਣਾ ਸੀ ਤੇਰੇ ਪਿਓ ਦੇ ਰਾਜ ਵਿੱਚ ਮੇਰੇ ਚਾਰੇ ਪੁੱਤਰ ਸ਼ਹੀਦ ਕੀਤੇ ਨੇ, ਪਰ ਸੱਜਣਾ ਗੁਰੂ ਨਿਰਵੈਰ ਹੈ, ਤੇਰੇ ਪਿਓ ਦਾ ਵੈਰ ਵੇਖ ਕੇ ਅਸੀਂ ਤਾਂ ਵੀ ਤੇਰੀ ਮਦਦ ਕੀਤੀ ਹੈ। ਕਿਉਂ? ਤੂੰ ਗੁਰੂ ਦੀ ਸ਼ਰਨ ਵਿੱਚ ਆ ਗਿਆ। ਮਹਾਰਾਜ ਦੂਜਾ ਕਾਰਨ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਹੱਸ ਪਏ। ਉਹ ਕਹਿੰਦਾ ਮਹਾਰਾਜ ਹੱਸ ਕਿਉਂ ਪਏ ਹੋ, ਕੋਈ ਮੱਥਾ ਟੇਕਣ ਵਿੱਚ ਗਲਤੀ ਹੋ ਗਈ? ਮਹਾਰਾਜ ਦੂਜਾ ਕਾਰਨ ਦੱਸੋ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਭਾਈ ਤੇਰੇ ਨਾਲ ਕੋਈ ਵਾਅਦਾ ਕੀਤਾ ਸੀ, ਉਹ ਪੂਰਾ ਕੀਤਾ ਹੈ। ਕਹਿੰਦੇ ਮਹਾਰਾਜ ਮੇਰੇ ਨਾਲ ਕਿਵੇਂ? ਕਹਿੰਦੇ ਚੌਥੇ ਜਾਮੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਵੇਲੇ ਇੱਕ ਨੂਰੇ ਮੁਸਲਮਾਨ ਨੇ ਇੱਕ ਦਿਨ ਸੇਵਾ ਕੀਤੀ, ਗੁਰੂ ਰਾਮਦਾਸ ਮਹਾਰਾਜ ਦਾ ਪਿਆਰ ਤੇ ਪ੍ਰਸ਼ਾਦ ਲੈ ਗਿਆ। ਉਹਨੂੰ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ, ਜਾ ਕਿਤੇ ਵਕਤ ਆਏਗਾ ਰਾਜ ਭੋਗੇਗਾ। ਕਹਿੰਦੇ ਮਹਾਰਾਜ ਫੇਰ? ਕਹਿੰਦੇ ਫੇਰ ਬੜੀ ਕਮਾਲ ਦੀ ਗੱਲ, ਉਹ ਮੁੜ ਕੇ ਆ ਕੇ ਹੱਥ ਜੋੜ ਕੇ ਕਹਿੰਦਾ ਮਹਾਰਾਜ ਮੇਰੀ ਖੋਤੀ ਦਾ ਵੀ ਭਲਾ ਕਰੋ। ਕਹਿੰਦਾ ਮਹਾਰਾਜ ਫੇਰ? ਕਹਿੰਦੇ ਗੁਰੂ ਰਾਮਦਾਸ ਮਹਾਰਾਜ ਨੇ ਕਹਿਤਾ ਚੌਥੇ ਪਾਤਸ਼ਾਹ ਨੇ, ਜਾ ਤੇਰੇ ਨਾਲ ਨਾਲ ਤੇਰੀ ਖੋਤੀ ਦਾ ਵੀ ਭਲਾ। ਕਹਿੰਦਾ ਮਹਾਰਾਜ ਫਿਰ ਕੀ ਹੋਇਆ? ਕਹਿੰਦੇ ਫਿਰ ਅੱਜ ਉਹ ਹਿੰਦੁਸਤਾਨ ਦਾ ਬਾਦਸ਼ਾਹ ਬਹਾਦਰ ਸ਼ਾਹ ਬਣਿਆ। ਨੂਰਦੀਨ ਮਰਨ ਤੋਂ ਬਾਅਦ ਰਾਜਿਆਂ ਦੇ ਘਰ ਜਨਮ ਲਿਆ, ਵਕਤ ਆਇਆ ਅੱਜ ਹਿੰਦੁਸਤਾਨ ਦਾ ਬਾਦਸ਼ਾਹ ਹੈ, ਉਹਨੂੰ ਬਹਾਦਰ ਸ਼ਾਹ ਕਹਿੰਦੇ ਨੇ। ਜਦੋਂ ਬਹਾਦਰ ਸ਼ਾਹ ਨੇ ਸੁਣਿਆ ਨਾ, ਮਹਾਰਾਜ ਮੈਂ ਉਹ ਇੱਕ ਦਿਨ ਦੀ ਸੇਵਾ ਕਰਨ ਵਾਲਾ ਗਰੀਬ ਮੁਸਲਮਾਨ, ਅੱਜ ਤੁਸੀਂ ਮੈਨੂੰ ਰਾਜ ਦਿੱਤਾ ਹੈ। ਸਤਿਗੁਰ ਦੇ ਚਰਨੀ ਪੈ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਰਾ ਕੁਝ ਉਹਨੂੰ ਵਿਖਾ ਦਿੱਤਾ, ਆਹ ਤੇਰਾ ਪਿਛਲਾ ਜਨਮ ਹੈ। ਤੇ ਚਰਨੀ ਢਹਿ ਕੇ ਮੱਥਾ ਟੇਕ ਕੇ ਕਹਿੰਦਾ ਮਹਾਰਾਜ ਜਿਹੜਾ ਮੈਂ ਖੋਤੀ ਦਾ ਭਲਾ ਮੰਗਿਆ ਸੀ ਮਹਾਰਾਜ ਉਹਦਾ ਕੀ ਬਣਿਆ ਫਿਰ? ਜਿਹੜਾ ਮੈਂ ਆਪਣੇ ਜਾਨਵਰ ਖੋਤੀ ਦਾ ਭਲਾ ਮੰਗਿਆ ਸੀ ਜਿਹਨੇ ਮੇਰਾ ਲੇਖਾ ਦਿੱਤਾ ਹੈ, ਮਹਾਰਾਜ ਤੁਸੀਂ ਫਿਰ ਚੌਥੇ ਜਾਮੇ ਵਿੱਚ ਕਿਹਾ ਤੇਰੇ ਨਾਲ ਉਹਦਾ ਵੀ ਭਲਾ। ਕਹਿੰਦੇ ਮਹਾਰਾਜ ਉਹਦਾ ਕੀ ਬਣਿਆ? ਸਤਿਗੁਰੂ ਕਹਿੰਦੇ ਤਾਈਓ ਤਾਂ ਮੁਸਕਰਾਏ ਆ, ਹੱਸਣ ਦਾ ਕਾਰਨ ਹੀ ਇਹ ਹੈ, ਉਹ ਭਲਿਆ ਤੇਰੇ ਨਾਲ ਨਾਲ ਤੇਰੇ ਜਾਨਵਰ ਖੋਤੀ ਦਾ ਵੀ ਭਲਾ ਹੋਇਆ। ਕਹਿੰਦੇ ਮਹਾਰਾਜ ਕੀ ਬਣਿਆ? ਕਹਿੰਦਾ ਬਣਨਾ ਕੀ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਬੋਲੇ, ਕਹਿੰਦੇ ਤੇਰੇ ਨਾਲ ਹਿੰਦੁਸਤਾਨ ਦੀ ਮਹਾਰਾਣੀ ਬਣ ਕੇ ਬੈਠੀ ਹੈ, ਆ ਪਟਰਾਣੀ ਤੇਰੀ ਉਹੀ ਹੈ ਜਨਮ ਬਦਲ ਕੇ ਆਈ। ਗੁਰੂ ਦੀ ਬਖਸ਼ਿਸ਼ ਇੱਥੋਂ ਤੱਕ ਹੈ, ਉਹ ਜਾਨਵਰਾਂ ਤੋਂ ਜਨਮ ਬਦਲ ਦਿੰਦਾ ਹੈ। ਇਹ ਗੁਰੂ ਦੀ ਵਡਿਆਈ ਹੈ। ਤਾਈਓ ਮਹਾਰਾਜ ਨੇ ਕਿਹਾ ਪਸ਼ੂ ਪ੍ਰੇਤ ਮੁਗਧ ਕਉ ਤਾਰੇ, ਸੇਵਾ ਗੁਰੂ ਦੀ ਪਸ਼ੂਆਂ ਨੂੰ ਵੀ ਤਾਰ ਦਿੰਦੀ ਹੈ। ਪਸ਼ੂ ਪ੍ਰੇਤ ਮੁਗਧ ਕਉ ਤਾਰੇ, ਪਾਹਨ ਬਾਰੋ ਤਾਰੇ।
ਰੱਬ ਦੀ ਗੁਰੂ ਘਰ ਦੀ ਸੇਵਾ ਜੀਵ ਜੰਤੂਆਂ ਜਾਨਵਰਾਂ ਦਾ ਵੀ ਭਲਾ ਕਰਦੀ ਹੈ। ਸਾਧ ਸੰਗਤ, ਇੱਕ ਦਿਨ ਵੀ ਕੋਈ ਸੇਵਾ ਕਰ ਲੈ ਨਾ, ਗੁਰੂ ਨੂੰ ਪ੍ਰਵਾਨ ਹੋ ਜਾਏ, ਉਹ ਸੇਵਾ ਵਿੱਚ ਹੰਕਾਰ ਨਾ ਕਰੇ, ਤੇ ਸਾਧ ਸੰਗਤ ਕਈ ਜਨਮਾਂ ਦੇ ਦੁੱਖ ਕੱਟੇ ਜਾਂਦੇ ਆ।